ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਤੇ ਬਈ ਅੱਜ ਆਪਾਂ ਚੱਲੇ ਆ ਰੀਲਾਂ ਰੂਲਾਂ ਬਣਾਉਣ ਵਾਸਤੇ। ਕਿੱਥੇ ਕਿੱਥੇ
ਕਿੱਥੇ ਕਿਹਾ ਸੀ ਤੁਸੀਂ?
ਕਿੱਥੇ ਚੱਲੇ ਆ ਦੱਸੋ?
ਹਮ, ਇੱਕ ਮਿੰਟ ਯਾਦ ਆ ਲੈਣ ਦੋ। ਪੂਰਬ ਦੇ ਫਲਾਈਟਾਂ ਕੋਲੇ।
ਪੂਰਬ ਦੇ ਨਹੀਂ, ਪੂ- ਪੂਰਬੀ ਪ੍ਰੀਮੀਅਮ ਅਪਾਰਟਮੈਂਟ।
ਹੈਂ? ਅੱਛਾ,
ਪੂਰਬੀ ਪ੍ਰੀਮੀਅਮ ਅਪਾਰਟਮੈਂਟ ਵਾਲੀ ਸਾਈਡ, ਫਲੈਟਾਂ ਵਾਲੀ ਸਾਈਡ।
ਮੈਂ ਤਾਂ ਕਿਹਾ ਪੂਰਬ ਪੱਛਮ ਮੰਨੀ ਚੱਲੇ ਆਪਾਂ ਕਿਤੇ।
ਉਹਦਾ ਨਾਮ ਆ ਪੂਰਬ ਪ੍ਰੀਮੀਅਮ। ਉਹਦੇ ਫਲੈਟਾਂ ਕੋਲ ਆਪਾਂ ਚੱਲਦੇ ਆ ਜੀ ਰੀਲਾਂ ਬਣਾਉਣ।
ਓਕੇ, ਬਸ ਆਪ ਹੀ ਕਰ ਇੱਧਰ ਇੱਧਰ ਇੱਧਰ।
ਠੀਕ ਹੈ ਜੀ, ਠੀਕ ਹੈ। ਆਹ ਦੇਖੋ, ਦੱਸੋ ਕੀ ਕਹਿੰਦੇ ਹੋ?
ਮੇਰੇ ਮੇਰੇ
ਹੈਂ, ਤੇ ਆਪਾਂ ਚੱਲਦੇ ਹਾਂ ਜੀ। ਲਓ ਜੀ, ਇੱਧਰ ਵੀ ਫੋਟੋ ਸ਼ੂਟ ਹੋ ਰਿਹਾ ਹੈ।
ਹੈਲੋ ਦੋਸਤੋ, ਹੋਰ ਠੀਕ ਠਾਕ ਹੋ? ਆਓ ਚੱਲੀਏ।
ਤੇ ਅੱਜ ਚੱਲੀਏ, ਤੁਹਾਨੂੰ ਸੈਰ ਕਰਾ ਕੇ ਲਿਆਈਏ ਅੱਜ ਕਿਸੇ ਪਾਸੇ, ਫਲੈਟਾਂ ਫਲੂਟਾਂ ਚ ਲੈ ਕੇ ਚੱਲਦਾ ਤੁਹਾਨੂੰ ਅੱਜ, ਰੀਲਾਂ ਰੂਲਾਂ ਬਣਾ ਕੇ ਲਿਆਵਾਂ ਘੈਂਟ ਘੈਂਟ।
ਹੈਲੋ,
ਬੈਠੋ। ਤੇ ਹਲੇ ਸਟਾਰਟ ਨਹੀਂ ਕੀਤੀ ਸੀ ਗੱਡੀ?
ਛੋਟੀ ਹੈ।
ਅੱਛਾ, ਸਟਾਰਟ ਹੈ।
ਉਧਰ ਹੀ ਬਾਹਰ ਨਿਕਲ ਕੇ ਅਸੀਂ ਸ਼ੂਟ ਤਾਂ ਸਾਨੂੰ ਮਿਲਦਾ ਸੀ, ਸ਼ੂਟ ਨਹੀਂ ਕਰਦੇ।
ਤੇ ਚੱਲਦੇ ਆ। ਠੀਕ ਹੈ ਜੀ, ਸੀਟ ਬੈਲਟ ਲਾ ਲਈਏ। ਇੱਥੇ ਰਿਸਟ੍ਰਿਕਸ਼ਨਸ ਵੀ ਬਹੁਤ ਨੇ ਸੀਟ ਬੈਲਟ ਦੀਆਂ।
ਮੈਂ ਨਹੀਂ ਨਾ ਫਾਇਦਾ ਹੋਵੇ ਫੇਰ ਐ ਤਾਂ ਬਥੇਰੇ ਸਾਨੂੰ ਕਹਿਣ।
ਫਿਰ ਆਹ ਤਿੰਨ ਸੌ ਛਿਆਲੀ ਨੰਬਰ ਕਿਹਦਾ ਹੈਗਾ ਵਾਰ ਵਾਰ ਜਿਹੜਾ ਆ ਰਿਹਾ ਹੁਣ ਆਪਣੇ ਰਿਸ਼ਤੇਦਾਰਾਂ ਦਾ?
ਤੇ ਉਸ ਆਪਾਂ ਚੱਲਦੇ ਹਾਂ ਜੀ।
ਲਾਈ ਮਾੜਾ ਜਿਹਾ ਕਰੀ ਫੋਨ ਕਿਸੇ ਨੂੰ।
ਠੀਕ ਹੈ ਜੀ, ਆਹ ਬੱਤੀਆਂ ਤੇ ਖੜੇ ਸੀ। ਠੀਕ ਹੈ, ਬਸ ਹੁਣ ਚੱਲ ਰਹੇ ਹਾਂ। ਇੱਧਰ ਤੁਹਾਨੂੰ ਦਿਖਾਉਣੇ ਆ ਬਹੁਤ ਘੈਂਟ, ਦੇਖੋ ਕਿੱਡੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ। ਤੇ ਹੁਣ ਆਪਾਂ ਇੱਧਰ ਚੱਲ ਰਹੇ ਹਾਂ ਅਠਾਨਵੇਂ ਅਠਾਸੀ ਨੂੰ। ਆਹ ਦੇਖੋ ਜੀ ਟਰੈਕਟਰ। ਤੇ ਅੱਗੇ ਚੱਲ ਕੇ ਫਿਰ ਆਪਾਂ ਰੀਲਾਂ ਰੂਲਾਂ ਸ਼ੂਟ ਕਰਾਂਗੇ। ਠੀਕ ਹੈ ਜੀ। ਤਾਂ ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ। ਉਹ ਦੇਖ ਲਓ ਜੀ, ਪੂਰਬੀ ਅਪਾਰਟਮੈਂਟ ਵਾਲੇ ਫਲੈਟਾਂ ਕੋਲੇ। ਤੇ ਇੱਥੇ ਖੜ ਕੇ ਵੈਸੇ ਹੀ ਰੀਲਾਂ ਆਈਆਂ ਕਹਿੰਦੇ ਚੱਲਦੀਆਂ ਹੁੰਦੀਆਂ ਵਧੀਆ, ਤਾਂ ਇੱਥੇ ਖੜ ਅੱਜ ਰੀਲਾਂ ਬਣਾਉਣੇ ਆ ਕੋਈ ਦੋ ਚਾਰ। ਠੀਕ ਹੈ ਜੀ। ਤੇ ਬਾਕੀ ਫਿਰ ਇੱਧਰ ਉੱਧਰ ਕਿਸੇ ਪਾਸੇ ਹੋਰ ਘੁੰਮ ਕੇ, ਬਾਕੀ ਇੱਧਰ ਪਿੰਡਾਂ ਵਾਲਾ ਮਾਹੌਲ ਆ ਗਿਆ, ਖੇਤ ਖੂਤ ਹੈਗੇ ਆ, ਸਰੋਂ ਲੱਗੀ ਹੈ, ਸਭ ਕੁਝ ਹੈ, ਓਕੇ ਆ। ਤੇ ਆਜੋ ਵੀ ਬਾਹਰ ਸਾਰੇ ਜਣੇ। ਇੱਧਰ ਆਇਓ ਜੀ। ਚਲੋ ਬਲੌਗ ਬਣਾ, ਬਲੌਗ ਸ਼ੂਟ ਕਰ। ਤਾਂ ਹਾਂਜੀ ਬਾਈ, ਉੱਥੇ ਖੜਾਈ ਸੀ ਗੱਡੀ, ਉਥੋਂ ਕਹਿੰਦੇ ਵਿੱਚ- ਪਿੱਛੇ ਫਲੈਟ ਜੇ ਨਹੀਂ ਆਉਂਦੇ, ਕਹਿੰਦੇ ਥੋੜਾ ਅੱਗੇ ਚੱਲੋ। ਹੁਣ ਆਪਾਂ ਅੱਗੇ ਚੱਲ ਕੇ ਸ਼ੂਟ ਕਰਦੇ ਆ ਥੋੜਾ ਜਿਹਾ ਹੋਰ ਅੱਗੇ ਜਾ ਕੇ। ਠੀਕ ਹੈ ਜੀ।
ਚੱਲ ਠੀਕ ਹੈ। ਆਹ ਵੀਡੀਓ ਬਣਾਈ, ਆਹ ਵੀਡੀਓ।
ਗਗਨ ਹੋ ਗਏ ਮੈਮ ਢਿੱਲੇ ਬਾਬਿਓ।
ਹਾਂਜੀ, ਤਾਂ ਗਗਨ ਜੀ ਦੀ ਹੋ ਗਈ ਤਬੀਅਤ ਖਰਾਬ। ਹਾਂਜੀ ਬੱਗੂ, ਕੀ ਹੋ ਗਿਆ?
ਕੁਛ ਨੀ,
ਹੂੰ ਹੈ
ਬੱਤ ਲੱਗੀ ਜਾਂਦੀ,
ਬਸ
ਮਗਰ ਲੱਗਦੀ ਆ ਮਾਤਾ ਦੇ ਹਟਪਾਲ ਬਠਿੰਡਾ ਹੋ ਜਾਂਦੇ।
ਰੋਟੀ ਨਾ ਹੋ ਜਾ।
ਰੋਟੀ ਨਾ, ਰੋਟੀ ਬੜੀ ਰੱਜ ਕੇ ਖਾ ਲਈਏ। ਠੀਕ ਹੈ, ਚਲੋ ਤੇਰੇ ਕਦੀ ਹੋਰ ਰੀਲ ਬਣਾਈਏ। ਠੀਕ ਹੈ। ਆ ਦੇਖੋ ਹੁਣ ਮਾੜਾ ਜਿਹਾ ਖੁਸ਼ੀ ਆਈ ਹੈ ਚਿਹਰੇ ਤੇ।
ਰੀਲ ਦੇ ਨਾਂ ਨੂੰ ਭਾਬੀ ਉੱਠੀ ਮੜਾ ਆ।
ਰੇਲ ਦੇ ਨਾਲ ਨਹੀਂ, ਉਲਟੀ ਕਰਾਂ ਕਿੱਥੇ ਮੇਰੀ ਜਾਨ।
ਉਹ ਇੰਨਾ ਥਾਂ ਪਿਆ ਜਿੱਥੇ ਮਰਜ਼ੀ ਕਰ ਲੈ, ਇੱਥੇ ਤਾਂ ਭਾਵੇਂ ਟੱਟੀ ਕਰ ਲੈ।
ਆਪਣਾ ਫਲੈਟ ਪਿਆ ਕਿੱਥੇ? ਉਹ ਕਿੱਥੇ? ਆਪਣੇ ਵਾਲੇ ਫਲੈਟ 'ਚ ਜਾਇਆ ਭਾਬੀ ਉਧਰ।
ਤੂੰ ਤੂੰ ਉਲਟੀ ਨੂੰ ਰੋਨੀ ਆ।
ਹੇਲ
ਇਹ ਵੀ ਸਲੋ ਮੋਸ਼ਨ ਕੇ ਬਹੁਤ ਸੋਹਣੀ ਬਣ ਗਿਆ।
ਤਾਂ ਮਾੜਾ ਹੁੰਦਾ ਲੈ ਭੈਣ ਦਾ ਕਲੀੜ।
ਹੋਰ ਯਾਰ ਸੋਹਣਾ ਲੱਗ ਰਿਹਾ ਤੇ ਰੀਲ ਬਣਾ ਕੇ
ਚਲੋ ਲੈ ਥੋੜੀ ਬਣਾਵਾਂ ਇੱਕ ਇਕੱਲੇ ਦੀ।
ਮੇਰੀ ਕੱਲੇ ਦੀ
ਟੋਪੀ ਲਈ ਮੇਰੇ ਵਾਲੀ।
ਦੋਨੇ ਭੱਜੋਗੇ
ਉਹ ਕਿੱਥੇ ਪਈ ਹੈ?
ਬਣਾ ਕੇ
ਹਾਂ ਚੱਲ ਬੱਲ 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 ਐਦਾਂ ਜੋ ਮੈਂ ਕਰਦੀ ਉਵੇਂ ਕਰਨਾ।
ਦੁਬਾਰੇ।
ਦੁਬਾਰਾ ਕਰੋ ਫਿਰ। ਚੱਲ ਪਹਿਲਾਂ ਮੈਂ ਕਰਕੇ ਦੱਸ ਦੇ, ਪਹਿਲਾਂ ਮੇਰੀ ਇੱਕ ਬਣਾ ਜਿਵੇਂ ਆਪਾਂ ਇਹ ਕਰਦੇ ਹਾਂ।
ਇਹ ਚਲੋ।
ਚੌਕਾ ਸਾਤਾ ਚੌਕਾ ਸਾਤਾ।
ਚੌਦਾਂ
ਬਸ
ਇਹ ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਬਾਬਾ, ਹੁਣ ਚੌੜ ਜੀ ਕਰੀ ਚਲੋ। ਆਈ ਆਈ ਆਈ।
ਬਸ ਠੀਕ ਉਹਦੇ ਨਹੀਂ ਸੀਗੀ।
ਹਾਂਜੀ, ਤਾਂ ਇਸ ਲੋਕੇਸ਼ਨ ਤੇ ਅਸੀਂ ਬਹੁਤ ਸਾਰੀਆਂ ਵੀਡੀਓ ਬਣਾ ਲਈਆਂ, ਹੁਣ ਅਸੀਂ ਚੱਲਦੇ ਹਾਂ ਹੋਰ ਲੋਕੇਸ਼ਨ ਤੇ। ਜੁੜੇ ਰਹੋ ਸਾਡੇ ਨਾਲ। ਮੈਂ ਹਾਂ ਚੈਨਲ Gagan Shinda,
ਠੀਕ ਹੈ ਜੀ, ਤਾਂ ਆਪਾਂ ਚੱਲਦੇ ਹਾਂ ਹੁਣ।
ਮੈਂ ਨਿਊਜ਼ ਰਿਪੋਰਟਰ ਗਗਨ।
ਇੱਧਰ ਆਪਣੇ ਨਾਲ ਨੇ ਜੀ ਦਰੋਗਾ ਜੀ।
ਤੁਸੀਂ ਵੀ ਕਹਿ ਦਿਓ ਜੁੜੇ ਰਹੋ ਆਪਣੇ ਚੈਨਲ ਨਾਲ।
ਆ ਪੂਰਬ ਵਾਲੇ ਫਲੈਟਾਂ ਤੋਂ ਹੁਣ ਚੱਲਦੇ ਹਾਂ ਜੀ ਬਾਹਰ। ਇੱਥੇ ਅਸੀਂ ਰੁਕੇ ਆ, ਪਤਾ ਨਹੀਂ ਕਿਹੜਾ ਸੈਕਟਰ ਆ, ਇਹ ਨਹੀਂ ਪਤਾ। ਤੇ ਇੱਥੇ ਵੈਨ ਆ ਰਹੀ ਆ ਬੱਚੇ ਦੀ, ਉਹਦੀ ਰਹਿਮਤ ਦੀ, ਉਹਨੂੰ ਵੈਨ ਤੋਂ ਚੜਾਉਣਾ ਏ। ਇੱਥੇ ਮੱਛੀਆਂ ਬਹੁਤ ਸੋਹਣੀਆਂ ਸੀਗੀਆਂ ਤੇ ਮੈਂ ਚਲੋ ਤੁਹਾਨੂੰ ਵੀ ਦਿਖਾ ਦਈਏ। ਆਹ ਦੇਖ ਲਓ ਜੀ, ਸੰਤਰੀ ਰੰਗ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਮੱਛੀਆਂ ਨੇ। ਬਈ ਕਿੰਨੇ ਦਾ ਇਹ? ਆਹ ਦੇਖੋ ਜੀ, ਕਿੰਨੇ ਦਾ ਵੀਰੇ ਇੱਕ?
ਇਹ ਵੀਰੇ ਤਿੰਨ ਸੌ ਦਾ ਵੀ ਹੈ, ਢਾਈ ਸੌ ਦਾ ਵੀ ਹੈ।
ਤਿੰਨ ਸੌ ਦਾ ਵੀ, ਢਾਈ ਸੌ ਦਾ ਵੀ ਹੈ। ਠੀਕ ਹੈ, ਤਾਂ ਹਾਂਜੀ ਤੁਸੀਂ ਲੈਣੇ। ਇਹ ਕਿਹੜਾ ਚੌਂਕ ਆ ਇਹ?
ਇਹ ਉਨਾਸੀ ਕੀ ਲੱਟਾਂ ਜੀ।
ਉਨਾਸੀ ਵਾਲੀਆਂ ਲਾਈਟਾਂ ਤੇ ਆ ਬਾਈ ਖੜਾ। ਇਹਦੇ ਕੋਲ ਬਹੁਤ ਸੋਹਣੀਆਂ ਮੱਛੀਆਂ ਬਾਈ, ਕਿਸੇ ਨੇ ਵੀ ਲੈਣੀਆਂ ਹੁਣ ਆ ਜਾਓ ਤੁਸੀਂ ਉਨਾਸੀ ਵਾਲੀਆਂ ਲਾਈਟਾਂ ਤੇ, ਬਹੁਤ ਸੋਹਣੀਆਂ ਮੱਛੀਆਂ। ਠੀਕ ਹੈ ਜੀ, ਇੱਕ ਢਾਈ ਸੌ ਦੀ ਆ, ਉਹ ਢਾਈ ਸੌ ਦੀ ਆ।
ਮੈਂ ਦੋ ਮੱਛੀਆਂ ਆਪਣਾ ਤਿੰਨ।
ਹਾਂ, ਤੇ ਆ ਤਿੰਨ ਸੌ ਵਾਲੀ ਚ ਤਿੰਨ ਮੱਛੀਆਂ ਤੇ ਢਾਈ ਸੌ ਵਾਲੀ ਚ ਦੋ ਮੱਛੀਆਂ, ਤੇ ਬਹੁਤ ਵਧੀਆ ਮੱਛੀਆਂ ਬਾਈ। ਤੇ ਅਠਾਸੀ ਵਾਲੀਆਂ ਲਾਈਟਾਂ ਤੇ ਖੜਾ ਬਾਈ, ਆ ਬਾਈ ਆ, ਲੈ ਜਾਓ ਆ ਕੇ। ਠੀਕ ਹੈ ਜੀ, ਤਾਂ ਆ ਗਿਆ ਜੀ, ਬੱਸ ਤੋਂ ਉਤਾਰ ਲਿਆ ਰਹਿਮਤ ਨੂੰ। ਹੈਲੋ ਰਹਿਮਤ, ਕੈਸੇ ਹੋ? ਅੱਛੇ ਹੋ? ਚਲੋ ਬੈਠੋ ਗਾੜੀ ਮੇ ਫਿਰ। ਹਾਂਜੀ, ਹੁਣ ਆਪਾਂ ਚੱਲਦੇ ਆਂ ਰਹਿਮਤ ਨੂੰ ਲੈ ਕੇ।
ਹਾਂ, ਆਰਾਮ ਤੱਕ ਆ ਜਾ ਫਿਰ ਮਾਮੂ।
ਜਿੱਦਾਂ ਹੁਣ ਆਪਾਂ ਆ ਚੁੱਕੇ ਆ ਇੱਧਰ ਇਮਾਰ ਸਿਟੀ 'ਚ। ਇੱਥੇ ਵੀ ਫਲੈਟ ਬਹੁਤ ਮਹਿੰਗੇ ਆ ਜੀ, ਤੇ ਇੱਥੇ ਬਹੁਤ ਘੈਂਟ ਆ ਫਲੈਟ ਵਗੈਰਾ ਹੈਗੇ ਆ। ਠੀਕ ਹੈ, ਤੇ ਇੱਥੇ ਇੱਕ ਉਹ ਰਹਿੰਦਾ ਜੀ ਆਪਣਾ ਸਿੰਗਰ ਰਹਿੰਦੇ ਕਾਕਾ, ਕਾਕਾ ਸਿੰਗਰ ਵੀ ਇੱਥੇ ਰਹਿੰਦਾ ਜੀ। ਬਹੁਤ ਵਧੀਆ ਸਿਟੀ ਹੈ ਜੀ, ਤੁਸੀਂ ਦੇਖ ਸਕਦੇ ਹੋ ਇਮਾਰ। ਇੱਥੇ ਜੀ ਬਣਾ ਤੁਸੀਂ ਇੱਥੇ ਰੋਕੋ।
ਆ ਬੈਠਾ ਕਾਕਾ ਵੀ ਲੱਤੇ ਉਹ ਬੈਠਾ ਉਹ ਉਹ ਦੇ ਦਾੜੀ ਕੱਟੀ ਜਾਂਦਾ, ਦਾੜੀ ਕੱਟੀ ਜਾਂਦਾ।
ਕੀ ਕਰੇ ਭਾਈ? ਸੇਬ ਖਾਈ ਜਾਂਦਾ? ਕੀ ਖਾਈ ਜਾਂਦਾ? ਹਾਂ, ਇੱਥੇ ਬਹੁਤ ਵਧੀਆ ਜੀ।
ਦੇਖੋ ਕਿੱਥੇ ਹੋਣੀ ਮਿਲ ਗਿਆ ਸੀ ਲੈ ਬਣਾਓ ਫਿਰ।
ਇੱਥੇ ਜੇ ਬਣਾ ਲਓ ਇੱਕ ਅੱਧੀ ਤਾਂ ਇੱਥੇ ਜੇ।
ਹਾਂਜੀ ਗਾਇਸ, ਤਾਂ ਹਮ ਲੋਗ ਪਹੁੰਚੇ ਬਾਬਾ। ਹਾਂ, ਕਿਹੜੀ ਥਾਂ ਪਹੁੰਚ?
ਕਿੱਥੇ? ਮੈਨੂੰ ਪਤਾ ਨਹੀਂ।
ਇਹ ਖੜੇ ਆਪਾਂ ਜਮਾ ਸਭ ਤੋਂ ਉੱਚੀ ਜਗ੍ਹਾ ਇੱਥੇ ਮਾਊਂਟ ਐਵਰੈਸਟ ਤੇ। ਤੇ ਬਾਈ ਵੀ ਪਹੁੰਚਿਆ। ਆਕਸੀਜਨ ਬਹੁਤ ਘੱਟ ਹੈ ਇੱਥੇ, ਕਮਜ਼ੋਰ ਦੇ ਨਾਲੇ ਘੱਟ ਆਇਆ ਕਰੋ ਇੱਥੇ। ਤੇ ਸਾਹ ਸੂਹ ਇੱਥੇ ਘੱਟ ਆਉਂਦਾ, ਬਹੁਤ ਉੱਚੀ ਖੜੇ ਆ ਅਸੀਂ। ਤੁਹਾਨੂੰ ਦਿਖਾਉਣੇ ਆ ਲਾਈਵ ਤਸਵੀਰਾਂ। ਕਿੱਧਰ ਗਿਆ ਮੇਰੇ ਸਾਹ?
ਨੂੰ ਕਿਹਾ ਸੀ ਜਹਾਜ਼ ਚੜੂਗਾ ਦਿਖਾਵਾਂਗੇ। ਆਹ ਦੇਖੋ ਜੀ, ਹੁਣੇ ਚੜੀ ਹੈ ਫਲਾਈਟ ਇੱਥੋਂ ਸਾਹਮਣੇ।
ਉਹ ਬੈਠਾ ਬੰਦਾ, ਉਹ ਬਾਂਹ ਬਾਹਰ ਕੱਢੀ ਬੈਠਾ, ਦੇਖੀ ਬਾਂਹ ਬਾਹਰ, ਝੋਲਾ ਡਿੱਗਣਾ, ਇਹਨੂੰ ਐ ਨਹੀਂ ਵੀ ਗਾਹਣ ਕਰਕੇ ਰੱਖਣਾ।
ਇਹ ਕਿੱਥੋਂ ਦੀ ਆ? ਇਹ ਦਿੱਲੀ ਦੀ। ਝੋਲੇ।
ਉਹ ਬੰਦੇ ਤਾਂ ਬੈਠੇ ਮੈਨੂੰ ਲੱਗਦਾ, ਬੰਦੇ ਬੰਦੇ ਤਾਂ ਬੈਠੇ ਆ,
ਹਾਂ, ਇਹ ਦੇਖੋ ਜੀ, ਲੰਘਦੀ ਇਸ ਦੀ ਫਲਾਈਟ, ਬਹੁਤ ਨੀਵੇਂ ਨੀਵੇਂ ਜਹਾਜ਼ ਟੱਪਦੇ ਆ।
ਬੰਦੇ ਬੰਦੇ ਤਾਂ ਬੈਠੇ ਆ।
ਲਓ ਵੀ ਮਿੱਤਰੋ, ਇੱਥੇ ਜਹਾਜ਼ ਬਹੁਤ ਲੰਘਦੇ। ਇੱਕ ਹੋਰ ਆ ਗਿਆ ਮੰਨ ਲਓ। ਲੈ
ਲੈਣ ਲੈਣ ਵਾਲੀ ਹੈ ਚੰਡੀਗੜ੍ਹ।
ਅਸੀਂ ਤਾਂ ਇੱਥੇ ਖੜ ਕੇ ਬਾਬੇ ਜਹਾਜ਼ ਹੀ ਦੇਖਣੇ ਆ ਬਸ। ਦੂਰਬੀਨ ਚੱਕ ਕੇ ਲਿਆ ਆਪਣੀ, ਦੂਰਬੀਨ ਚੱਕ ਕੇ ਲਿਆਓ ਆਪਣੀ, ਦੂਰਬੀਨ ਲਿਆਓ ਚੱਕ ਕੇ ਆਪਣੀ ਦੂਰਬੀਨ ਨਾਲ।
ਇਹ ਜਾਂਦੇ ਕਿੱਧਰ ਨੂੰ ਆਏ? ਬੋਲਾ ਬੋਲਾ ਬੇਟਾ, ਜਲਦੀ ਲੈ ਕੇ ਆਓ
ਹੁਣ ਸਿੱਧਾ ਬੰਦਾ ਬੈਠਦਾ ਦੇਖਿਆ ਕਰਾਂ ਵੀ ਕਦੋਂ ਬਹਿੰਦਾ, ਕੀ ਕੀ ਸਮਾਨ ਆ।
ਵੀ ਕੀ ਕੀ ਸਮਾਨ ਉਹਨਾਂ ਕੋਲੇ, ਕੌਣ ਕੌਣ ਬੈਠੇ ਆ ਤੇ ਕੀ ਸਹੀ ਹੈ ਕਿ ਨਹੀਂ, ਕੀ ਗੱਲ ਕੀ ਆ।
ਹਾਂ ਹਾਂ, ਚਲੋ ਜੀ। ਲਓ ਵੀ ਬਾਬਿਓ, ਦੂਰਬੀਨ ਆ ਗਈ ਆਪਣੀ, ਦੂਰਬੀਨ ਵੀ ਮੰਗਾ ਲਈ ਆ।
ਇਹ ਬਾਬੇ ਜੇ ਕੋਈ ਸ਼ਿਕਾਰ ਲੰਘਦਾ ਇਹਦੇ ਵਿੱਚ ਦੀ ਸੁੱਕਾ, ਕੋਈ ਜਹਾਜ਼ਾਂ ਦੇ ਵਿੱਚ ਲੰਘਦੇ ਜਿਹੜੇ ਲੋਕ
ਹੁਣ ਹੁਣ ਦੇਖਾਂਗੇ ਆਪਾਂ।
ਦੇਣੇ। ਇੱਥੋਂ ਕੋਈ ਹੋਰ ਵੀ ਆਈਟਮ ਕੋਈ ਮਿਲ ਗਈ ਤਾਂ ਕਈ ਵਾਰੀ ਮਿਲ ਹੀ ਜਾਂਦਾ ਕੁਛ ਨਾ ਕੁਛ, ਕੀ ਕੁਛ ਚੱਲੀ ਜਾਂਦਾ ਫਲਾਈਟਾਂ ਦੇ ਵਿੱਚ, ਤੇ ਉਹ ਤੁਹਾਨੂੰ ਦੱਸਾਂਗੇ ਅਸੀਂ।
ਹੂੰ,
ਤੇ ਅਸੀਂ ਪੈਸੇ ਲਿਆ ਕਰਨੇ ਜਿਹਦਾ ਸ਼ਿਕਾਰ ਫੜਿਆ ਗਿਆ। ਇਹ ਕੀ ਗੱਲ ਆ ਭਾਈ, ਹਾਲੇ ਤੱਕ ਕੁਛ ਨਹੀਂ ਮਿਲਿਆ ਸਿੰਦਾ ਜੀ। ਇੱਥੇ ਮੈਨੂੰ ਸ਼ੱਕ ਜੀ ਪੈਂਦੀ ਆ, ਥੋੜਾ ਕੋਈ ਹਿੱਲੀ ਜਾਂਦਾ।
ਲੈ ਇੱਥੇ ਦਿਖਾ ਮਾੜਾ ਜਿਹਾ।
ਇੱਧਰ ਲਾ ਮੁੰਡੇ ਨੂੰ, ਮੈਨੂੰ ਹਿੱਲੀ ਜਾਂਦਾ ਕੋਈ, ਖੜ ਜਾ।
ਆਪਾਂ ਇੱਧਰ ਵੀ ਦਿਖਾ ਕੇ ਮਾੜਾ। ਹਾਂ, ਇਹ ਕਿੰਨੇ ਦੀ ਆਈ?
ਹੂੰ, ਸੌ ਰੁਪਏ।
ਫਿਰ ਉਹੀ ਲੈ ਲੈ ਜੱਸੂ, ਵੀਹ ਰੁਪਿਆਂ ਪਿੱਛੇ ਕਾਹਤੋਂ ਉਹ ਕਰਨਾ।
ਬੇਇੱਜ਼ਤੀ ਕਦੋਂ ਕਰਦੇ ਨੇ? ਕੋਈ ਗੱਲ ਨਹੀਂ, ਲੈ ਲੈਂਦੇ ਆਪਾਂ, ਸਿੱਧੀ ਗੱਲ।
ਤੇ ਹੋਰ ਆ ਵਧੀਆ ਹੈਗੀ, ਇਹ ਈ ਆਰ ਡੀ ਦੀ ਹੈ। ਹੂੰ, ਤਾਂ ਦੇਖੋ ਜੀ, ਨਿੱਕੀ ਜਿਹੀ ਮਾਰਕੀਟ ਆ, ਛੋਟੀਆਂ ਛੋਟੀਆਂ ਦੁਕਾਨਾਂ ਇਹਦੇ 'ਚ, ਤੇ ਕਾਫੀ ਵੱਡੀ ਮਾਰਕੀਟ ਆ। ਹੈ ਨਹੀਂ ਹੈ?
ਬਾਹਰ ਤੋਂ ਆਏ ਕਿੱਥੋਂ?
ਅਸੀਂ ਬਾਹਰ ਤੋਂ ਆ ਜੀ।
ਫੋਨ ਫੋਨ ਕਿੱਥੋਂ ਗੱਲ ਕਰ ਰਹੇ ਹੋ? ਕਿੱਥੇ ਦਿਖਾਣਾ ਜੀ?
ਨਹੀਂ, ਗੱਲ ਨਹੀਂ ਕਰ ਰਹੇ ਜੀ, ਅਸੀਂ ਤਾਂ ਸ਼ੂਟ ਕਰ ਰਹੇ ਹਾਂ ਵੀਡੀਓ। ਤੇ ਬਾਬਾ
ਮੈਂ ਬਈ ਤੁਹਾਨੂੰ ਗੱਲ ਦੱਸਾਂ
ਆ ਜਾਓ ਜੀ। ਹਾਂਜੀ,
ਹੈ ਬਈ,
ਇੱਧਰ। ਹਾਂਜੀ, ਆ ਜਾਓ, ਆ ਜਾਓ। ਇੱਧਰ ਵੀ ਦੇਖੋ ਜੀ, ਛੋਟੀ ਜਿਹੀ ਮਾਰਕੀਟ ਆ।
ਕੁਝ ਹੋਰ ਲੈਣਾ ਸੀਗਾ ਯਾਰ, ਚੱਲਦਾ ਸੈੱਟ ਜਿਹਾ ਦੇਖਣਾ ਸੀ ਕੋਈ ਵਧੀਆ ਚੱਲਦਾ ਸੈੱਟ ਜਿਹਾ ਨਹੀਂ ਮਿਲ ਜੇ ਕੋਈ ਮੋਬਾਈਲ।
ਹੈ ਹੋਰ ਕਿਵੇਂ? ਇੱਧਰ ਵੀ ਦੇਖ ਹੈ। ਆਜੋ ਜੀ, ਤੁਹਾਨੂੰ ਮਿੰਨੀ ਮਾਰਕੀਟ ਦੇ ਦਰਸ਼ਨ ਕਰਾਉਣੇ ਆ। ਦੇਖੋ, ਛੋਟੀਆਂ ਛੋਟੀਆਂ ਦੁਕਾਨਾਂ ਇੱਥੇ, ਛੱਤ ਵੀ ਨਿੱਕੀ ਜੀ ਆ।
ਪਲੀਜ਼ ਏਦਾਂ ਕਰੋ, ਮੈਨੂੰ ਉਹਦਾ ਸੈਂਪਲ ਲਿਆ।
ਆਹ ਦੇਖ ਲਓ ਬਾਬਿਓ, ਨਿੱਕੀ ਜੀ ਮਾਰਕੀਟ ਹੈ। ਹੁਣ ਆਪਾਂ ਮਾਰਕੀਟ ਦੇ ਬਾਹਰ ਨਿਕਲੇ, ਇਹਨੂੰ ਮਿੰਨੀ ਮਾਰਕੀਟ ਕਹਿੰਦੇ ਆ ਜੀ।
ਦਾ ਮਾਰਕੀਟ ਆ ਬਾਬੇ,
ਇੱਧਰ ਵੀ ਦੇਖੋ ਜੀ, ਆ ਗਏ ਜੀ ਮਿੰਨੀ ਮਾਰਕੀਟ ਦੇ ਬਾਹਰ।
ਰੈਪੀਟਲ ਮਾਰਕੀਟ ਹੈ ਬਾਬੇ ਬਾਈ ਦੀ।
ਹਾਂ,
ਚੰਡੀਗੜ੍ਹ 'ਚ ਕਦੋਂ ਵੀ ਆਵਾਂ, ਧਿਆਨ ਰੱਖਿਓ, ਕੋਈ ਛੋਟੀ ਵੀ ਵੱਡੀ ਚੀਜ਼ ਲੈਣੀ ਹੈ, ਰੈਪੀਟਲ ਰੈਪੀਟਲ ਵੱਜਦੀ ਹੈ, ਨਾਂ ਤਾਂ ਰੈਪੀਟਲ।
ਕਿਹੜੀ ਕਿਹੜੀ ਮਾਰਕੀਟ? ਹਾਂਜੀ, ਇਹ ਮਿੰਨੀ ਮਾਰਕੀਟ ਹੈ, ਪਰ ਇੱਥੋਂ ਸਾਰਾ ਸਮਾਨ ਮਿਲ ਜਾਂਦਾ। ਬਹੁਤ ਵਧੀਆ ਮਾਰਕੀਟ ਆ, ਤਾਂ ਵਿੱਚੋਂ ਕਾਫੀ ਵੱਡੀ ਹੈ, ਘੁੰਮਣ ਫਿਰਨ ਨੂੰ ਵਧੀਆ ਦੁਕਾਨਾਂ ਹੈਗੀਆਂ।
ਤੇ ਲੈਗ ਪੀਸ ਵੀ ਮਿਲ ਜਾਂਦਾ ਜੇ ਕੋਈ ਤੁਸੀਂ ਦੇਖਣਾ ਹੋਵੇ, ਕੋਈ ਵੱਡੀ ਗੱਲ ਨਹੀਂ।
ਠੀਕ ਹੈ ਜੀ, ਤਾਂ ਬਣੇ ਰਹੋ ਆਪਣੇ ਬਲੌਗ ਨਾਲ। ਹੁਣ ਕਰ ਬਾਤਚੀਤ। ਹਾਂ, ਹੋ ਗਏ।
ਬਾਕੀ ਤਾਂ ਕਰ ਲੜ ਗਿਆ ਯਾਰ, ਕੱਢ ਲੈ ਉਰੇ।
ਹੁਣ ਕਰ ਇਹਦੇ ਨਾਲ ਬਾਤਚੀਤ, ਕੀ ਕਹਿੰਦਾ ਹੈ
ਗਲਤ ਆ, ਗੁੱਸਾ ਕਰ ਗਿਆ ਬਾਈ ਤਾਂ।
ਬਈ? ਬਾਤ ਸੁਣਾ ਇੱਕ ਮਿੰਟ, ਇਹ ਕੀ ਰੇਟ ਹੈ?
ਉਹ ਕਾਲੂ, ਉਹ ਹੋਰ ਲੈਣਾ ਸਮਾਨ, ਉਰੇ ਆ। ਓਏ ਡਰ ਗਿਆ,
ਬੰਦੇ ਡਰਾਈ ਨਾ ਤੂੰ ਤਾਂ ਭੈਣ ਇੱਥੇ ਦੁਕਾਨ ਤੇ ਖੜ ਕੇ ਵੇਚੇਗਾ ਕੀ?
ਮਾਲ ਆ ਗਿਆ।
ਚਲੋ ਵੀ ਆ ਚੱਲੀਏ। ਹਾਂਜੀ, ਤਾਂ ਕਿੰਨੂ ਲੈਤੇ ਆਪਾਂ, ਠੀਕ ਹੈ।
ਸੰਤਰਾ ਬਾਬੇ, ਸੰਤਰਾ ਲਿਆ ਸੀ, ਸੰਤਰਾ ਵੀਹ ਰੁਪਏ ਕਿਲੋ ਚੱਕ ਲਿਆ ਸੀ, ਇਕੱਠੇ ਹੀ ਚੱਕ ਲਿਆ।
ਹੈਂ, ਕੀ ਲਿਆ?
ਹੁਣ ਬਹਿ ਕੇ ਖਾਵਾਂਗੇ ਅਸੀਂ, ਰੈਸਟ ਕਰਾਂਗੇ ਵਿਹਲੇ। ਹੁਣ ਅਸੀਂ ਸੰਤਰੇ ਖਾਣ ਤੇ ਹੋ ਗਏ ਵਿਹਲੇ।
ਹਾਂ,
ਕਿਉਂ ਫੋਨ ਫਾਨ ਵਧਾ ਕੇ ਪਿੰਡ ਪਤਾ ਲੱਗੇ ਮੜਿਆ ਵੀ ਬੰਦਾ ਗਿਆ ਬਾਹਰ ਤੇ ਸੰਤਰੇ ਹੀ ਖਾਂਦਾ। ਸਟੋਰੀ ਪਾਇਆ ਕਰਾਂਗੇ ਅਸੀਂ ਇਕੱਲੇ ਸਿੱਲੜਾਂ ਦੀ ਪਿੰਡ।
ਕੱਲੇ ਚੱਲਣਾ ਨਹੀਂ ਪਿੰਡ।
ਹੂੰ।